ਹਾਂਜੀ, ਜੇਕਰ ਤੁਸੀਂ ਵੀ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੁੰਦੇ ਹੋ ਤਾਂ ਸਾਡੀਆਂ ਅੱਜ ਦੀਆਂ ਖਾਸ ਗੱਲਾਂ ਤੁਹਾਨੂੰ ਦੱਸਣਯੋਗ ਹਨ। ਖਾਸ ਗੱਲਾਂ ਜੋ ਤੁਹਾਨੂੰ ਬੁਢਾਪੇ ਵਿੱਚ ਵੀ ਜਵਾਨ ਰੱਖਣਗੀਆਂ। ਤੇ ਅੱਜ ਦੀਆਂ ਖਾਸ ਗੱਲਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਆਪਾਂ, ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ। ਦੁਪਹਿਰ ਦੇ ਸਮੇਂ ਲੌਂਗਾਂ ਨਾਲ ਘੁੱਟਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਇਸ ਲਈ ਸਾਨੂੰ ਲੌਂਗ ਦਾ ਸੇਵਨ ਹਰ ਰੋਜ਼ ਕਰਨਾ ਚਾਹੀਦਾ ਹੈ, ਨੰਬਰ 1। ਨੰਬਰ 2, ਜ਼ਿਆਦਾ ਸੋਚਿਆ ਨਾ ਕਰੋ, ਵਾਲ ਚਿੱਟੇ ਹੋਣ ਲੱਗ ਜਾਂਦੇ ਹਨ, ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ ਤੇ ਨਾਲ ਹੀ ਬੁਢਾਪਾ ਵੀ ਜਲਦੀ ਆ ਜਾਂਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਜਾਵਿਤਰੀ ਦਾ ਪਾਊਡਰ ਮਿਲਾ ਕੇ ਖਾਣ ਨਾਲ ਪਰਚਾ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 3 ਪੁਆਇੰਟ। ਅੱਗੇ ਚੱਲਦੇ ਹਾਂ ਨੰਬਰ ਚੌਥੇ ਪੁਆਇੰਟ ਦੇ ਵੱਲ ਆਪਾਂ। ਨੰਬਰ ਚੌਥਾ ਪੁਆਇੰਟ, ਰੋਜ਼ਾਨਾ ਡਰਾਈ ਫਰੂਟ ਜ਼ਰੂਰ ਖਾ ਲਿਆ ਕਰੋ, ਉੱਪਰ ਦੀ ਦੁੱਧ ਪੀ ਲਿਆ ਕਰੋ, ਸਰੀਰ ਵਿੱਚ ਤਾਕਤ ਆਵੇਗੀ, ਅੱਖਾਂ ਦੀ ਰੋਸ਼ਨੀ ਤੇਜ਼ ਰਹੇਗੀ, ਸੁਣਨ ਸ਼ਕਤੀ ਵਧੇਗੀ ਤੇ ਨਾਲ ਹੀ ਉਮਰ ਵੀ 20 ਵਰਗੀ ਹੀ ਲੱਗੇਗੀ। ਨੰਬਰ 5 ਵੱਲੀ ਵਧਦੇ ਹਾਂ। ਅਦਰਕ ਦਾ ਪਾਣੀ ਪੀਣ ਨਾਲ ਜ਼ੁਕਾਮ ਦੀ ਬਿਮਾਰੀ ਠੀਕ ਹੋ ਜਾਂਦੀ ਹੈ। ਨੰਬਰ 6, ਜੇਕਰ ਦੰਦਾਂ ਨੂੰ ਚਮਕਦਾਰ ਬਣਾਉਣਾ ਤਾਂ ਸਰ੍ਹੋਂ ਦੇ ਤੇਲ ਵਿੱਚ ਨਿੰਬੂ ਦਾ ਰਸ ਤੇ ਨਮਕ ਮਿਕਸ ਕਰਕੇ ਬਰੱਸ਼ ਉੱਪਰ ਲਗਾ ਕੇ ਕਰ ਲਿਆ ਕਰੋ। ਦੰਦ ਇੰਨੇ ਚਮਕ ਜਾਣਗੇ ਕਿ ਕਿਸੇ ਹੋਰ ਚੀਜ਼ ਨੂੰ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 7, ਲਾਲ ਮਿਰਚ ਦੇ ਜ਼ਿਆਦਾ ਇਸਤੇਮਾਲ ਨਾਲ ਅੱਖਾਂ ਦੀ ਰੋਸ਼ਨੀ ਘੱਟ ਹੋਣ ਲੱਗ ਜਾਂਦੀ ਹੈ। ਨੰਬਰ 8, ਵਾਲ ਜ਼ਿਆਦਾ ਚਿੱਟੇ ਹੋ ਗਏ ਤਾਂ ਡਾਈ ਨਾ ਲਗਾਓ, ਸਗੋਂ ਪਿਆਜ਼ ਦਾ ਰਸ ਜਾਂ ਫਿਰ ਰੀਠਾ ਲਗਾਉਣਾ ਸ਼ੁਰੂ ਕਰ ਦਿਓ ਤੇ ਨਾਲ ਹੀ ਆਮਲੇ ਪਾਊਡਰ ਦਾ ਪਾਣੀ ਵਿੱਚ ਪਾ ਕੇ ਸੇਵਨ ਕਰਨਾ ਸ਼ੁਰੂ ਕਰ ਦਿਓ। ਉਹਦੇ ਨਾਲ ਹੀ ਵਾਲ ਕਾਲੇ ਹੋਣੇ ਤੁਹਾਡੇ ਸ਼ੁਰੂ ਹੋ ਜਾਣਗੇ। ਨੰਬਰ 9, ਘੱਟ ਚੀਨੀ ਵਾਲੀ ਚਾਹ ਪੀਣ ਨਾਲ ਸ਼ੂਗਰ ਵਰਗੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਅੱਗੇ ਵਧਦੇ ਹਾਂ ਨੰਬਰ ਪੁਆਇੰਟ 10 ਵੱਲ ਆਪਾਂ। ਹਫ਼ਤੇ ਵਿੱਚ ਇੱਕ ਦਿਨ ਨਮਕ ਚੀਨੀ ਨਾ ਖਾਇਆ ਕਰੋ, ਇਸ ਨਾਲ ਤੁਹਾਡਾ ਸਰੀਰ ਸਹੀ ਰਹੇਗਾ। ਕਦੇ ਵੀ ਇਹਨਾਂ ਕਾਰਨਾਂ ਕਰਕੇ ਬਿਮਾਰੀਆਂ ਦੇ ਸ਼ਿਕਾਰ ਨਹੀਂ ਹੋਵੋਗੇ। ਨੰਬਰ 11, ਜੇਕਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਹੋ ਗਈ ਹੈ ਤਾਂ ਸ਼ੱਕਰਕੰਦੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਰੱਖਦੀ ਹੈ, ਪਰ ਇਸ ਲਈ ਉਹ ਨਿਯਮਿਤ ਮਾਤਰਾ ਵਿੱਚ ਹੀ ਖਾ ਸਕਦੇ ਹੋ, ਤਾਂ ਹੀ ਚੰਗਾ ਹੋਵੇਗਾ। ਨੰਬਰ 12, ਪਾਲਕ ਨੂੰ ਮੂੰਗੀ ਦੀ ਦਾਲ ਵਿੱਚ ਪਾ ਕੇ ਖਾ ਲਓ। ਸਰੀਰ ਵਿੱਚ ਆਇਓਡੀਨ ਦੀ ਕਮੀ ਪੂਰੀ ਹੋ ਜਾਵੇਗੀ ਤੇ ਨਾਲ ਹੀ ਅਤੇ ਨੂੰ ਹੋਰ ਵੀ ਕਈ ਲਾਭ ਮਿਲਣਗੇ ਸਰੀਰ ਨੂੰ। ਨੰਬਰ 13, ਜੋ ਔਰਤਾਂ ਘਿਓ ਦੇ ਨਾਲ ਸੰਤਰਾ ਖਾਂਦੀਆਂ ਹਨ, ਉਹਨਾਂ ਦਾ ਮਾਨਸਿਕ ਤਣਾਅ ਘੱਟ ਹੋ ਜਾਂਦਾ ਹੈ। ਨੰਬਰ 14, ਸਲਾਦ ਵਿੱਚ ਇਕੱਠੀਆਂ ਸਬਜ਼ੀਆਂ ਦਾ ਸੇਵਨ ਜ਼ਰੂਰ ਕਰੋ। ਸਰੀਰ ਦੀਆਂ ਕਈ ਘਾਟਾਂ ਪੂਰੀਆਂ ਆਪਣੇ ਆਪ ਹੋ ਜਾਣਗੀਆਂ। ਨੰਬਰ 15, ਜੇ ਔਰਤਾਂ ਰੋਜ਼ਾਨਾ ਸ਼ਹਿਦ ਦੇ ਨਾਲ ਘਿਓ ਚਟਾਉਂਦੀਆਂ ਹਨ, ਉਹਨਾਂ ਦੀ ਸਰੀਰ ਦੀ ਚਰਬੀ ਹੌਲੀ-ਹੌਲੀ ਪਿਘਲਣ ਲੱਗ ਜਾਂਦੀ ਹੈ। ਨੰਬਰ 16 ਵੱਲ ਵਧਦੇ ਹਾਂ ਪੁਆਇੰਟ। ਸਰਦੀਆਂ ਹੋਣ ਜਾਂ ਫਿਰ ਗਰਮੀਆਂ ਹੋਣ, ਪਾਣੀ ਜ਼ਰੂਰ ਪੀਵੋ। ਕਦੇ ਵੀ ਪਾਣੀ ਨੂੰ ਨਾ ਛੱਡੋ, ਨਹੀਂ ਤਾਂ ਤੁਹਾਡਾ ਸਰੀਰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋ ਜਾਵੇਗਾ, ਜਿਸ ਕਾਰਨ ਤੁਹਾਨੂੰ ਡਾਕਟਰ ਕੋਲ ਦਾਖਲ ਵੀ ਹੋਣਾ ਪੈ ਸਕਦਾ ਹੈ। ਨੰਬਰ 17, ਰੋਜ਼ਾਨਾ ਸਵੇਰੇ 1 ਤੋਂ 2 ਗਲਾਸ ਪਾਣੀ ਵਿੱਚ ਇੱਕ ਚੁਟਕੀ ਕਾਲਾ ਨਮਕ ਮਿਲਾ ਕੇ ਪੀਓ, ਗੈਸ ਦੀ ਸਮੱਸਿਆ ਬਿਲਕੁਲ ਜੜ੍ਹੋਂ ਖਤਮ ਹੋ ਜਾਵੇਗੀ। ਨੰਬਰ 18, ਰੋਜ਼ਾਨਾ ਖੀਰਾ ਜ਼ਰੂਰ ਖਾਓ। ਇਸ ਵਿੱਚ ਬਥੇਰੇ ਪਾਣੀ ਦੀ ਮਾਤਰਾ ਹੁੰਦੀ ਹੈ, ਜੋ ਸਰੀਰ ਨੂੰ ਹਾਈਡਰੇਟ ਰੱਖਣ ਵਿੱਚ ਬਹੁਤ ਮਦਦ ਕਰਦੀ ਹੈ ਤੇ ਨਾਲ ਹੀ ਚਿਹਰੇ ਉੱਪਰ ਚਮਕ ਵੀ ਆਵੇਗੀ ਤੁਹਾਡੇ। ਜੇਕਰ ਤੁਸੀਂ ਖੀਰੇ ਦਾ ਸੇਵਨ ਕਰੋਗੇ ਤਾਂ ਇਹ ਤੁਹਾਡੀ ਚਿਹਰੇ ਦੀ ਚਮਕ ਲਿਆਉਣ ਦੇ ਵਿੱਚ ਸਹਾਇਤਾ ਕਰਦਾ ਹੈ ਖੀਰਾ ਜਿਹੜਾ ਕਿ। ਨੰਬਰ 19 ਪੁਆਇੰਟ ਵੱਲ ਵਧਦੇ ਹਾਂ। ਸਿਰ ਵਿੱਚ ਦਰਦ ਹੋਣ ਦੇ ਕਾਰਨ ਬਹੁਤ ਸਾਰੇ ਰੋਗ ਹੋ ਸਕਦੇ ਹਨ। ਕਦੇ-ਕਦੇ ਜ਼ਿਆਦਾ ਫੋਨ ਚਲਾਉਣ ਨਾਲ ਵੀ ਸਿਰ ਦਰਦ ਹੋਣ ਲੱਗ ਜਾਂਦਾ ਹੈ। ਇਸ ਲਈ ਫੋਨ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਿਆ ਕਰੋ, ਤਾਂ ਜੋ ਸਿਰ ਦਰਦ ਤੋਂ ਰਾਹਤ ਵੀ ਮਿਲੂਗਾ ਅਤੇ ਫੋਨ ਆ ਜਿਹੜਾ ਘੱਟ ਤੋਂ ਘੱਟ ਵਰਤੋਂ ਕਰੋ ਫੋਨ ਦੀ।
ਨੰਬਰ 20, ਰੋਟੀ ਨਾਲ ਦਾਲ ਸਬਜ਼ੀ ਦੋਨੋਂ ਹੀ ਖਾ ਲਿਆ ਕਰੋ, ਰੋਟੀ ਘੱਟ ਖਾਇਆ ਕਰੋ, ਇਸ ਨਾਲ ਸਰੀਰ ਜਵਾਨ ਰਹਿੰਦਾ ਅਤੇ ਨਾਲ ਹੀ ਕਦੇ ਵੀ ਕਮਜ਼ੋਰੀ ਮਹਿਸੂਸ ਨਹੀਂ ਹੁੰਦੀ। ਨੰਬਰ 21, ਜੇਕਰ ਤੁਸੀਂ ਡਾਰਕ ਸਰਕਲ ਦੀ ਪ੍ਰੋਬਲਮ ਤੋਂ ਪਰੇਸ਼ਾਨ ਹੋ ਤਾਂ ਵਿਟਾਮਿਨ ਈ ਦੇ ਕੈਪਸੂਲ ਖਾਇਆ ਕਰੋ, ਤੁਹਾਡੇ ਡਾਰਕ ਸਰਕਲ ਦੂਰ ਹੋ ਜਾਣਗੇ। ਅਤੇ ਇਹੀ ਆਪਣੀਆਂ ਅੱਜ ਦੀਆਂ ਧਿਆਨ ਦੇਣ ਯੋਗ ਗੱਲਾਂ ਸੀਗੀਆਂ ਅਤੇ ਇਹਨਾਂ ਉੱਪਰ ਤੁਸੀਂ ਗੌਰ ਜ਼ਰੂਰ ਕਰਨਾ, ਇਹ ਤਰੀਕਾ ਅਪਣਾਓ ਅਤੇ ਆਪਣੀ ਜਿਹੜੀ ਡਾਈਟ ਆ ਉਹ ਬਦਲੋ, ਤਾਂ ਜੋ ਬਿਮਾਰੀਆਂ ਤੋਂ ਤੁਸੀਂ ਰਾਹਤ ਵੀ ਪਾਓਗੇ ਅਤੇ ਇੱਕ ਚੰਗਾ ਗੁੱਡ ਫੀਲ ਕਰੋਗੇ। ਅਤੇ ਇਹੀ ਆਪਣੀਆਂ ਅੱਜ ਦੀਆਂ ਧਿਆਨ ਦੇਣ ਯੋਗ ਗੱਲਾਂ ਸੀਗੀਆਂ ਅਤੇ ਧੰਨਵਾਦ ਜੀ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ, ਧੰਨਵਾਦ।